BULLAND TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਅਸੀਂ ਮੌਜੂਦ ਹਾਂ ਪਿੰਡ ਸਰਾਲਾ ਕਲਾਂ ਹੈੱਡ ਗੁਰਦੁਆਰਾ ਸਾਹਿਬ ਸ਼੍ਰੀ ਧੰਨਾ ਭਗਤ ਦੇ ਬਿਲਕੁਲ ਬਾਹਰ, ਜਿੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੋਂ ਦੀ ਘੱਗਰ ਜੋ ਹੈ ਲੰਘ ਰਿਹਾ ਹੈ ਤੇ ਮੇਰੇ ਇਧਰਲੀ ਸਾਈਡ ਤੋਂ ਜੋ ਹੈ ਭਾਖੜਾ ਦਾ ਪਾਣੀ ਵਗ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਘੱਗਰ ਵੀ ਬਿਲਕੁਲ ਓਵਰਫਲੋ ਹੋ ਕੇ ਚੱਲ ਰਹੀ ਹੈ। ਕੁਝ ਦਿਨ ਪਹਿਲਾਂ ਹੀ ਇਸ ਘੱਗਰ ਦੇ ਪਾਣੀ ਨੇ ਆਪਣਾ ਰੁਦਰ ਰੂਪ ਧਾਰਨ ਕਰਕੇ ਇੱਥੇ ਬਣਾਏ ਹੋਏ ਬੰਨ ਜੋ ਸੀ ਤੋੜ ਦਿੱਤੇ ਸੀ। ਕੁਝ ਦਿਨ ਪਹਿਲਾਂ ਇੱਥੇ ਘੱਗਰ ਨਦੀ ਨੇ ਆਪਣਾ ਵਿਕਰਾਲ ਰੂਪ ਧਾਰਨ ਕਰ ਲਿਆ ਸੀ ਤੇ ਇੱਥੇ ਧਰਤੀ ਵਿੱਚ ਜੋ ਸੀ ਪਾੜ ਪੈ ਗਿਆ ਸੀ ਤੇ ਲੋਕਾਂ ਨੇ ਆਪ ਮਿਹਨਤ ਕਰਕੇ ਹੁਣ ਇਹ ਬੰਨ ਤਿਆਰ ਕਰਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਹਲੇ ਵੀ ਘੱਗਰ ਨਦੀ ਜੋ ਹੈ ਪੂਰੇ ਆਪਣੇ ਉਫਾਨ ਤੇ ਚੱਲ ਰਹੀ ਹੈ, ਜੋ ਘਟਣ ਦਾ ਨਾਮ ਹੀ ਨਹੀਂ ਲੈ ਰਹੀ। ਤੇ ਤੁਸੀਂ ਦੇਖ ਸਕਦੇ ਹੋ ਇਸ ਪਾਣੀ ਦੇ ਵਿੱਚ ਕਿੰਨੀ ਗੰਦਗੀ ਹੈ। ਆਓ ਇੱਥੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਕਿਹੜਾ ਪਿੰਡ ਹੈ?
ਲਾਛੜੂ ਖੁਰਦ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੁਸੀਂ ਇੱਥੇ
ਅਸੀਂ ਤੇ ਗ੍ਰੰਥੀ ਰਹੇ ਹਾਂ ਪਹਿਲਾਂ।
ਇੱਥੇ ਕਿਹੜਾ ਬੰਨ ਟੁੱਟਿਆ ਹੈ ਕੱਲ?
ਆਹ ਇਹ ਜਿਹੜਾ ਨਹਿਰ ਦਾ ਜੀ, ਨਹਿਰ ਨਹਿਰ ਭ- ਭਰੀ ਸੀ, ਉਹ ਨਹਿਰ ਸਰਾਲੇ ਦੇ ਕੋਲ ਟੁੱਟੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਹੁਣ ਇੱਥੇ ਕੀ ਕੰਮ ਚੱਲ ਰਿਹਾ ਹੈ?
ਬਸ ਹੁਣ ਤਾਂ ਸਫਾਈ ਕਰ ਰਹੇ ਨੇ, ਬੂਟੀ ਕੱਢ ਰਹੇ ਨੇ, ਥੈਲੇ ਭਰ ਕੇ ਰੱਖੇ ਨੇ ਵੀ ਪਾਣੀ ਜ਼ਿਆਦਾ ਨਾ ਆ ਜੇ, ਫੇਰ ਲਾਣਗੇ ਜੇ ਲੋੜ ਪਏ।
ਤੇ ਪਾਣੀ ਘਟਦਾ ਨਜ਼ਰ ਆ ਰਿਹਾ ਸਰ ਕਿ ਤੁਹਾਨੂੰ ਵੱਧਦਾ?
ਹਾਂਜੀ ਹਾਂਜੀ, ਹੁਣ ਤਾਂ ਉਤਰਨ ਲੱਗ ਗਿਆ, ਇੱਕ ਦੋ ਦਿਨ ਲੱਗੇਗਾ ਪਾਣੀ ਦਾ, ਦੋ ਦਿਨ 'ਚ ਉਤਰੇਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਥੇ ਤਿਆਰੀ ਹੈਗੀ ਜੇ ਇਨ ਕੇਸ ਪਾਣੀ ਵੱਧ ਜਾਂਦਾ ਤਾਂ?
ਹਾਂਜੀ ਹਾਂਜੀ, ਸਾਰੇ ਇੱਥੇ ਆਏ ਨੇ, ਫੌਜੀ ਆਏ ਨੇ, ਸਾਰੇ ਕੁਛ ਬੈਠੇ ਨੇ। ਹਾਂਜੀ ਹਾਂਜੀ, ਸਾਰਾ ਕੁਝ ਇੰਤਜ਼ਾਮ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੇ ਦੋ ਹਜ਼ਾਰ ਤੇਈ 'ਚ ਵੀ ਇੰਨਾ ਹੀ ਨੁਕਸਾਨ ਹੋਇਆ ਸੀ?
ਉਦੋਂ ਬਹੁਤਾ ਸੀ, ਜ਼ਿਆਦਾ ਸੀ।
ਅੱਛਾ ਜੀ।
ਹਾਂਜੀ, ਉਦੋਂ ਤਾਂ ਨਹਿਰ ਦੇ ਉੱਤੇ ਨੂੰ ਪਾਣੀ ਗਿਆ ਪਹਿਲਾਂ।
ਅੱਛਾ ਜੀ।
ਤੇਈ ਦੇ ਵਿੱਚ ਬਹੁਤ ਨੁਕਸਾਨ ਸੀ, ਜ਼ਿਆਦਾ। ਇਹ ਨਹਿਰ ਦੇ ਉੱਤੇ ਨੂੰ ਚੱਲਦਾ ਰਿਹਾ ਪਾਣੀ, ਇਹ ਨਹਿਰ ਭਰ ਕੇ ਇਹਦੇ ਉੱਤੇ ਚੱਲਦਾ ਰਿਹਾ। ਬਸ ਮਹਾਰਾਜ ਦੀ ਕਿਰਪਾ, ਜੋ ਇਹਨਾਂ ਦੀ ਮਰਜ਼ੀ ਹੈ। ਗੌਰਮੈਂਟ ਆਏ ਨੇ, ਅਫਸਰ ਸਾਰੇ ਆਏ ਨੇ, ਬਾਦਲ ਸਾਹਿਬ ਵੀ ਆਏ।
ਅੱਛਾ, ਦੇਖ ਕੇ ਗਏ।
ਹਾਂ, ਬਾਦਲ ਸਾਹਿਬ ਵੀ ਆਏ ਸੀ, ਸੁਖਬੀਰ ਵੀ ਆਇਆ, ਹੋਰ ਵੀ ਆਏ ਨੇ।
ਸਰ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਘਨੌਰ ਆ।
ਅੱਛਾ ਜੀ।
ਹਾਂਜੀ ਹਾਂ।
ਤੇ ਤੁਹਾਡੇ ਪਿੰਡ 'ਚ ਪਾਣੀ ਦੀ ਕੀ ਸਥਿਤੀ ਹੈ?
ਸਾਡੇ ਪਿੰਡ 'ਚ ਪਾਣੀ ਕਾਫੀ ਵੜ ਚੁੱਕਾ ਨਾ, ਘਨੌਰ 'ਤੇ ਪਾਣੀ ਨਹੀਂ ਵੜਿਆ ਹੈਗਾ, ਇੱਧਰਲੇ ਸਰਾਲੇ ਪਿੰਡ 'ਚ ਪਾਣੀ ਵੜ ਗਿਆ ਕਾਫੀ।
ਅੱਛਾ ਜੀ।
ਪਿੱਛੇ ਊਂਟਸਰ, ਕਾਮੀ, ਜੰਡ ਮੰਗੌਲੀ, ਨਨੇੜੀ, ਇਹਨਾਂ ਸਾਰੇ ਪਿੰਡਾਂ 'ਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਪਈ ਹੈ। ਇਹ ਕਾਰਨ ਇਹੀ ਹੋਇਆ ਕਿ ਇਹ ਘੱਗਰ ਦੀ ਸਫਾਈ ਨਹੀਂ ਹੋਈ। ਤਿੰਨ ਸਾਲ ਹੋਏ ਨੇ ਇਸੇ ਤਰ੍ਹਾਂ ਵਿੱਚ ਕਬਾੜ ਜੰਮਿਆ ਹੋਇਆ। ਇਹ ਤੁਸੀਂ ਸਾਹਮਣੇ ਵੇਖ ਲਓ ਵੀ ਕਿੱਡਾ ਕਿੱਡਾ ਸਰਕੜਾ ਖੜਾ।
ਹਾਂਜੀ।
ਅਤੇ ਹੁਣ ਮਸ਼ੀਨਾਂ ਲਿਆ ਕੇ ਖੜ੍ਹੀਆਂ ਕੀਤੀਆਂ ਨੇ, ਉਹ ਪਿਛਲੇ ਪੁਲ ਤੋਂ ਸਾਫ਼ ਕਰ ਰਹੇ ਨੇ, ਮੂਹਰਲੇ ਵਾਲਾ ਪੁਲ ਸਾਫ਼ ਨਹੀਂ ਕਰ ਰਹੇ।
ਹੂੰ।
ਇਹ ਤੇ ਤੁਹਾਡੇ ਸਾਹਮਣੇ ਦਿਖ ਹੀ ਰਿਹਾ। ਅਤੇ ਸਫਾਈ ਇਹ ਕਰਨ ਵਾਸਤੇ ਜਦ ਮਸ਼ੀਨਾਂ ਨੂੰ ਪੂਰਾ ਲਾ ਕੇ ਰੱਖਣ, ਇਹ ਪੂਰੀ ਗੌਰਮੈਂਟ ਪੂਰਾ ਕੰਮ ਕਰ ਨਹੀਂ ਰਹੀ ਹੈਗੀ।
ਜੀ।
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਪਹਿਲਾਂ ਜਦੋਂ ਟਾਈਮ ਹੁੰਦਾ ਉਸ ਟਾਈਮ 'ਤੇ ਕੰਮ ਕਰਨ, ਅੱਜ ਕੰਮ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ।
ਜੇ ਅੱਜ ਪੂਰਾ ਸਾਲ ਪਿਆ ਹੋਇਆ, ਪੂਰੇ ਸਾਲ ਦੇ ਵਿੱਚ ਨਾ ਕਿਸੇ ਬੰਨ੍ਹ ਦੀ, ਨਾ ਕਿਸੇ ਨਹਿਰ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ, ਨਾ ਇੱਥੇ ਕੋਈ ਸਫਾਈ ਕੀਤੀ ਗਈ ਹੈ। ਅਗਰ ਜੇ ਕੋਈ ਇੱਥੋਂ ਮਿੱਟੀ ਚੁੱਕਦਾ ਹੈਗਾ ਤੇ ਮਾਈਨਿੰਗ ਵਾਲੇ ਆਣ ਕੇ ਉਹਨਾਂ ਦੇ ਪਰਚੇ ਕੱਟ ਦਿੰਦੇ ਨੇ। ਤੇ ਇਹ ਜਿਵੇਂ ਜੇ ਨਾ ਵੀ ਇਹਨਾਂ ਨੇ ਸਫਾਈ ਕਰਨੀ ਹੋਵੇ ਤੇ ਆਮ ਲੋਕਾਂ ਨੂੰ, ਲੋਕਲ ਬੰਦੇ ਨੇ ਜਿਹੜੇ, ਉਹਨਾਂ ਨੂੰ ਛੁੱਟੀ ਦੇ ਦੇਣ ਵੀ ਤੁਸੀਂ ਘੱਗਰ ਦੀ ਸਫਾਈ ਕਰ ਦਿਓ, ਤੇ ਉਹ ਉਹਨਾਂ ਨੂੰ ਮਿੱਟੀ ਵੀ ਨਹੀਂ ਚੱਕਣ ਦੇ ਰਹੇ। ਕਹਿੰਦੇ ਨੇ ਨਹੀਂ ਜੀ, ਅਸੀਂ ਆਪ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਕਰਦਾ ਕੋਈ ਨਹੀਂ ਹੈਗਾ ਜੀ। ਹੁਣ ਮੌਕੇ ਤੇ ਆ ਕੇ ਸਾਰੇ ਆਪਣਾ ਭੱਜੇ ਫਿਰਦੇ ਨੇ, ਮਸ਼ੀਨਾਂ ਲੈ ਕੇ ਖੜੀ ਕਰਦੇ ਨੇ, ਆਪਣੇ ਪੈਸੇ ਬਣਾ ਰਹੇ ਨੇ। ਪਬਲਿਕ ਵੱਲ ਇਹਨਾਂ ਦਾ ਕਿਸੇ ਦਾ ਕੋਈ ਧਿਆਨ ਨਹੀਂ ਹੈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕਲਾ ਸਰਾਲਾ ਜੀ, ਕਲਾ ਸਰਾਲਾ ਜੀ, ਹਾਂਜੀ, ਸਰਾਲਾ ਕਲਾ।
ਤੁਹਾਡੇ ਪਿੰਡ ਦਾ ਬੰਨ ਟੁੱਟਿਆ ਆ?
ਹਾਂਜੀ ਹਾਂਜੀ, ਟੁੱਟਿਆ। ਸਾਰੇ ਨੂੰ ਪਾਣੀ ਆਇਆ ਹੋਇਆ ਮਾਰਾ, ਪਾਣੀ ਰੋਟੀ ਪਾਣੀ ਤੇ ਸਾਰੀ ਚੀਜ਼ ਤੇ ਤੰਗ ਆ।
ਖਾਣਾ ਦਾਣਾ ਖਾਣੇ ਗਿਆ ਮਾਰਾ, ਭੁੱਖੇ ਮਰ ਰਹੇ ਹਮ, ਛੱਤਾਂ ਮਾਰੀ ਗਿਰਨੇ ਵਾਲੀ ਹੋ ਰਹੀਆਂ, ਸਾਰੀ ਰਾਤ ਬੈਠੀ ਰਹਾ
ਛੱਤਾਂ ਚੂਰੇ ਆ, ਬੱਚੇ ਮਾਰੇ ਛੋਟੇ ਛੋਟੇ ਤੜਫ ਰਹੇ ਆ, ਹੈ ਕਿ ਨਹੀਂ?
ਪਾਣੀ
ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਮਦਦ ਨਹੀਂ
ਦਿੱਤੀ? ਨਹੀਂ ਆਈ।
ਮਦਦ ਸਾਨੂੰ ਕੋਈ ਨਹੀਂ ਦਿੱਤੀ ਕਿਸੇ ਨੇ। ਲਿਖ ਕੇ ਲੈ ਜਾ।
ਭੁੱਖੇ ਮਾਰ ਰਹੇ ਜੀ, ਭੁੱਖੇ ਮਾਰੇ ਡੰਗਰ, ਪੂਸ ਮਾਰੇ ਗਲ ਗਏ ਜੀ, ਛੱਤਾਂ ਮਾਰੀ ਚੂਰੀਆਂ।
ਰੇਗੇ ਕੇ ਮਾਰੇ ਨਹੀਂ ਪੈਸੇ ਪੈ ਰਹੇ ਹੈ, ਦੋ ਦੋ ਤਿੰਨ ਤਿੰਨ ਹਫ਼ਤਿਆਂ ਕੇ ਰੇਗੇ ਕੇ ਨਹੀਂ ਪੈਸੇ ਪੈ ਰਹੇ ਹਮਾਰਾ।
ਛੋਟੇ ਛੋਟੇ ਬੱਚੇ ਡਰ ਰਹੇ ਮਾਰੇ, ਹੈ ਕਿ ਨਹੀਂ? ਪੋਤੇ।
ਫਿਰ ਤੁਹਾਡਾ ਗੁਜ਼ਾਰਾ ਕਿਵੇਂ ਚੱਲ ਰਿਹਾ ਹੈ?
ਥੋੜੀ ਥੋੜੀ ਆਪਦਾ ਦਿਹਾੜੇ ਕਿਸੇ ਦੀ ਪਿਲਸਣ ਲੱਗ ਮਾੜੇ ਮੋਟੇ ਆ, ਕੋਈ ਕਮਾ ਕੇ ਲਿਆ ਰਹੇ ਬੱਚੇ ਬਾਹਰ ਤੋਂ ਜੀ। ਸਾਡੇ ਤਾਂ ਛੱਤ ਵੀ ਗਿਰਨ ਵਾਲੀ ਹੋਈ ਪਈ ਆ, ਅਸੀਂ ਤਾਂ ਮੰਜੇ ਤੇ ਬੈਠ ਕੇ ਰਾਤ ਕੱਟੀ ਆ।
ਦਸ ਹਜ਼ਾਰ ਸੌਦਾ ਲਿਆ ਫੇਰ ਦੇ ਦੇਂਗੇ।
ਹੈਂ? ਸਾਡਾ ਤਾਂ ਬੁਰਾ ਹਾਲ ਆ, ਸਾਡਾ ਤਾਂ ਜਮਾਂ ਹੀ ਬੁਰਾ ਹਾਲ ਆ ਜੀ, ਭੁੱਖੇ ਮਾਰ ਰਹੇ ਅਸੀਂ ਤਾਂ। ਘਰ ਸਾਡੇ ਡਿੱਗਣ ਵਾਲੇ ਹੋਏ ਪਏ ਨੇ, ਛੱਤਾਂ ਟੁੱਟੀਆਂ ਪਈਆਂ ਨੇ। ਸਾਨੂੰ ਤਾਂ ਕੋਈ ਪੈਸਾ ਨਹੀਂ ਮਿਲ ਰਿਹਾ, ਸਾਨੂੰ ਕੋਈ ਦੇ ਰਿਹਾ, ਸਾਡਾ ਕੋਈ ਸੁਧਾਰ ਨਹੀਂ ਹੈਗਾ।
ਉਹੀ ਕੰਮ ਹੈ ਬੈਠੇ ਇਸੀ ਕੇ ਪੈਸੇ ਨਹੀਂ ਪੈ ਰਹੇ ਮਾਰੇ।
ਹਾਂ।
ਹੁਣ ਤੁਸੀਂ ਇੱਥੇ ਵੀ ਬੰਨ ਤੇ ਆ ਕੇ ਫਿਰ ਇੱਥੇ ਬੰਨ ਬਣਾ ਰਹੇ ਹੋ ਫਿਰ ਤੋਂ ਸਾਰੇ?
ਹਾਂ ਜੀ, ਉਰੇ ਅਸੀਂ ਬੰਨ ਬਣਾ ਰਹੇ ਹਾਂ ਸਾਰੇ ਆ ਕੇ।
ਫਿਰ ਘਰ ਜਾ ਕੇ, ਘਰ ਜਾਓਗੇ ਫਿਰ?
ਫੇਰ ਘਰਾਂ ਜਾ ਕੇ ਫੇਰ ਜੀ ਆ ਦੇਖਾਂਗੇ ਆਪਦਾ ਰੋਟੀ ਪਾਣੀ ਦਾ, ਸਾਨੂੰ ਕਿਹੜਾ ਕੋਈ ਖਾਣਾ ਦਾਣਾ ਦੇ ਰਿਹਾ।
ਕਿਤੇ ਤਾਂ ਰੱਖਿਆ ਕਿਸੇ ਕੇ ਘਰ ਮਾ, ਕਿਸੇ ਨੇ ਕਿਤੇ ਤਾਂ ਰੱਖਿਆ।
ਸਾਡਾ ਤਾਂ ਬੁਰਾ ਹਾਲ ਆ ਜੀ, ਸਰਾਲਾ ਤਾਂ ਡੁੱਬਿਆ ਪਿਆ।
ਆਲ ਦਾਲਾ ਜਾ ਰਹੇ ਹੈ ਨਾ।
ਇਹ ਵੀ ਜਿਹੜੇ ਥੈਲੇ ਨੇ, ਇਹ ਨੱਕੇ ਲਾ ਰਹੇ ਨੇ, ਨੱਕੇ ਲੱਗ ਰਹੇ ਆਲੇ ਦੁਆਲੇ ਜਾ ਰਹੇ ਨੇ।
ਨਹੀਂ, ਗੁਆਂਢਾਂ ਮਾ ਜਾ ਰਹੇ ਥੈਲੇ, ਥੈਲੀਆਂ ਭਰ ਭਰ ਕੇ।
ਫੇਰ ਸਾਡੀ ਦਿਹਾੜੀ ਵਧਾਓ ਜੀ, ਸਾਡੀ ਤਾਂ ਦਿਹਾੜੀ ਵੀ ਨਹੀਂ ਪੂਰੀ ਹੈਗੀ।
ਬਹੁਤ ਨੱਕਾ ਟੁੱਟਿਆ ਬਸ ਰਾਲੇ।
ਸਾਡੇ ਤਾਂ ਜੀ ਤੇ ਭੁੱਖੇ ਮਾਰੇ ਆ ਅਸਲ ਵਿੱਚ ਤਾਂ ਸਾਰੀ ਗੱਲ ਤਾਂ ਇਹ ਆ।
ਕਿੱਲੇ ਕਿੱਲੇ ਦੋ ਕਿੱਲੇ ਟੁੱਟੇ ਵੇ ਮਾਰੇ ਨਹਿਰ ਦੇ। ਹਾਂ, ਬਸ ਉਹ ਡੁੱਬਣੇ ਤੇ ਬਚ ਗਿਆ, ਨਹੀਂ ਬਹੁਤ ਬੁਰਾ।
ਬਸ ਡੁੱਬੋ ਜਾਂਦੇ ਜੀ, ਨਾ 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 ਟੁੱਟਦੀ ਕੱਲ।
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਫਿਰ?
ਬਈ ਮਨ ਤਾਂ ਜਗ੍ਹਾ ਕੇ ਪੈਸੇ ਪੈ ਜਾ, ਮਨ ਜਗ੍ਹਾ ਕੇ ਪੈਸੇ ਮਿਲ ਜਾ, ਮਾਰੀ ਜਗ੍ਹਾ ਪੈ ਜਾ, ਅਸੀਂ ਉਹੀ ਮਿਹਰਬਾਨੀ ਬਥੇਰੀ ਮਨ ਤੋਂ, ਮਨ ਲੈਂਟਰ ਕੇ ਪੈਸੇ ਮਿਲ
ਲੈਂਟਰਾਂ ਬਾਲਿਆਂ ਦੇ ਪੈਸੇ ਪੈ ਜਾਣ, ਸਾਡੇ ਤਾਂ ਟੁੱਟੇ ਪਏ ਨੇ ਘਰ, ਬਰਬਾਦ ਹੋਏ ਪਏ ਨੇ। ਸਾਡੀ ਤਾਂ ਸਾਡੀ ਤਾਂ ਇਹੀ ਬਸ ਉਹ ਆ ਜੀ ਮੰਗ। ਹਾਂ ਹਾਂਜੀ।
ਦੋ ਖਣ ਚੱਚ ਕਰ ਸੀ ਮਰ ਜਾ ਜੀ।
ਸਾਡੇ ਘਰ ਸੀਮਰ ਜਾਂ, ਸਾਡੇ ਛੱਤਾਂ ਚੂਰੀਆਂ ਨੇ, ਜੋਗੇ ਨਹੀਂ, ਬੈਠਣ ਜੋਗੇ ਨਹੀਂ। ਐਤਕੀ ਨਾ ਅਫਸਰਾਂ ਕਨੇ ਦਾ ਉਹ ਆਇਆ।
ਹੋਰ ਤਾਂ ਕੋਈ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜ਼ਰੂਰ ਹੈ ਜਿਹੜੇ।
ਹਾਂ।
ਇੱਕ ਤਾਂ ਰਿੰਗ ਬੰਦ ਲੱਗਣਾ ਚਾਹੀਦਾ, ਆਹੀ ਬੇਨਤੀ ਹੈ ਸਾਰੇ ਪਿੰਡ ਸਰਾਲ ਕਲਾਂ ਤੋਂ।
ਹਾਂਜੀ।
ਇਹ ਕੋਈ ਬ- ਪ੍ਰਸ਼ਾਸਨ ਆਵਾ, ਹਰ ਲਾਰਾ ਲਾ ਕੇ ਚਲੇ ਜਾਏ, ਐਮਐਲਏ ਕੋਈ ਉਰੇ ਉਹ ਨਹੀਂ ਕਰਦਾ ਹੈ। ਰਿੰਗ ਬੰਦ ਲੱਗੇਗਾ ਤਾਂ ਸਰਾਲਾ ਬਚ ਕੇ ਰਹੇਗਾ। ਅੱਗੇ ਤੋਂ ਇਸ ਤੋਂ ਜ਼ਿਆਦਾ ਪਾਣੀ ਆਉਣਾ ਜੀ। ਰਿੰਗ ਬੰਦ ਦੀ ਬੇਨਤੀ ਆਹੀ, ਤੁਸੀਂ ਨਿਊਜ਼ ਤੇ ਖਬਰ ਪਹੁੰਚਾਓ ਵੀ ਪਿੰਡ ਸਰਾਲਾ ਕਲਾਂ ਨੂੰ ਰਿੰਗ ਬੰਦ ਜ਼ਰੂਰ ਚਾਹੀਦਾ।
ਤੇ ਪਾਣੀ ਦਾ ਬਹਾਵ, ਹੁਣ ਤੁਸੀਂ ਇੱਥੇ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਕੀ ਲੱਗ ਰਿਹਾ ਕਿ ਉਹ ਵੱਧ ਰਿਹਾ ਹੈ ਜਾਂ ਘਟ ਰਿਹਾ ਹੈ?
ਨਹੀਂ, ਘਟ ਰਿਹਾ ਜੀ।
ਹੁਣ ਤਾਂ ਜੀ
ਹਾਂਜੀ।
ਸਾਰੀ ਰਾਤ ਜੀ ਬੱਚਿਆਂ ਨੇ ਕੰਮ ਕਰਿਆ, ਸਾਰੀ ਸਾਰੀ ਰਾਤ ਥੈਲੇ ਢੋਏ ਆ ਹੈ, ਸਾਰੇ ਸਾਰੇ ਪਾਣੀ ਮਾ ਖੜੇ ਰਹੇ ਬੱਚੇ ਮਾਰੇ ਹੈ। ਇਹ ਦੇਖੋ ਜੀ ਬੱਚਿਆਂ ਕਿਆ ਹਾਲ ਆ। ਹਾਂ, ਇਹ ਬਤਾਓ ਜੀ, ਬਸ ਉਹਨੂੰ ਵੀ ਕੁਛ ਮਿਲਣਾ ਚਾਹੀਦਾ ਬੱਚਿਆਂ ਨੂੰ। ਹਾਂ।
ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈਗਾ ਗਰੀਬ ਬੰਦਿਆਂ ਕੋਲ, ਕਿੱਥੇ ਦੇਈਏ ਬੱਚਿਆਂ ਨੂੰ ਅਸੀਂ?
ਕਿਹੜਾ ਪਿੰਡ ਹੈ ਤੁਹਾਡਾ?
ਬੜੇ ਸਰਾਲਾ ਸਰਾਲਾ ਕਲਾ ਜੀ। ਜੀ ਬਹੁਤ ਘਰਾਂ ਮਾ ਜੀ ਪਾਣੀ ਆ ਰਿਹਾ ਜੀ, ਬਹੁਤ ਜ਼ਿਆਦਾ ਆ ਰਿਹਾ ਜੀ। ਬੱਚੇ ਵੀ ਤੁਹਾਨੂੰ ਪਤਾ ਜੀ ਛੱਤਾਂ ਕੇ ਉੱਪਰ ਬੈਠੇ ਜੀ, ਬਹੁਤ ਪਾਣੀ ਆ ਰਿਹਾ ਜੀ। ਬੰਦਾ ਵੀ ਟੁੱਟ ਗਿਆ ਜੀ ਨਹਿਰ ਦਾ ਜੀ। ਬਸ ਕਰ ਰਹੇ ਜੀ ਦਿਹਾੜੀ ਮਿਹਨਤ ਕਰ ਰਹੇ हैं जी, बस पूरा आ जान जी अपना ਅੱਠ ਵਜੇ ਆ ਜਾਣ ਜੀ, ਪੰਜ ਵਜੇ ਚਲੇ ਜਾਣ ਜੀ ਘਰਾਂ। ਹੋਰ ਕੀ ਕਰੀਏ, ਜਾ ਕੇ ਆਪਣਾ ਘਰ ਬਾਰ ਵੀ ਸੰਭਾਲਣਾ ਜੀ, ਬੱਚੇ ਵੀ ਦੇਖਣੇ ਆ। ਹੂੰ ਥੈਲੇ ਭਰ ਰਹੇ ਜੀ ਮਿੱਟੀ ਕੇ, ਬੰਦਾ ਪਲਾ ਰਹੇ ਜੀ ਨਹਿਰ ਕੇ ਉੱਪਰ ਜੀ।
ਅੱਛਾ।
ਹਾਂਜੀ।
ਫਿਰ ਤੁਹਾਡੇ ਪਿੰਡ ਦੇ ਪਾਣੀ ਦਾ ਫਲੋ ਪੱਧਰ ਘਟਿਆ ਕਿ ਵੱਧ ਰਿਹਾ ਹੈ?
ਇਹ ਵੀ ਤਾਂ ਵੱਧ ਰਿਹਾ ਜੀ।
ਤੁਹਾਡੇ ਪਿੰਡ ਦੇ ਪਾਣੀ
ਹਾਂ, ਵੱਧ ਰਿਹਾ ਜੀ। ਬਸ ਮਾਰ ਤੋਂ ਇਹ ਕੰਮ ਕਰ ਦਿਓ ਜੀ ਆਪਣਾ, ਬਸ ਇਹੀ ਬਹੁਤ ਹੈ, ਧੰਨਵਾਦ।
ਤੁਹਾਡੀ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਜਾ ਰਹੀ ਹੈ?
ਬਈ ਇਹ ਵੀ ਤਾਂ ਹੋਈ ਨਹੀਂ ਜੀ, ਅੱਗਾ ਕਹਿ ਰਹੇ ਜੀ ਸਰਕਾਰ ਕਰ ਸਕਾਂ ਜੀ।
ਤੁਹਾਡੇ ਪਿੰਡ 'ਚ ਕੋਈ ਰਾਫਟਸ ਵਗੈਰਾ ਜਾਂ ਰਾਸ਼ਨ ਵਗੈਰਾ ਦਿੱਤਾ ਜਾ ਰਿਹਾ ਹੈ?
ਰਾਤ ਤੋਂ ਆਈ ਜੀ। ਰਾ- ਹਾਂ, ਰਾਤ ਆਈ ਜੀ, ਉਦਣ ਕੇ ਰਾਤ ਆਈ ਜੀ, ਹਾਂ।
ਮਹਿਰੂਨਾ ਸਾਡਾ ਪਿੰਡ।
ਅੱਛਾ ਜੀ। ਇੱਥੋਂ ਕਿੰਨੀ ਕੁ ਦੂਰ ਹੈ?
ਯੋ ਥੋੜੀ ਦੂਰ ਆ ਜੀ।
ਉੱਥੇ ਵੀ ਬੰਨ ਟੁੱਟਿਆ ਹੈ?
ਹਾਂਜੀ, ਬੰਦ ਟੁੱਟਣ ਲੱਗਿਆ ਤਾਂ ਫਿਰ ਉਰੇ ਤੇ ਮਸ਼ੀਨ ਭੇਜੀ ਆ ਜੀ।
ਅੱਛਾ।
ਹਾਂ, ਬਾਕੀ ਆਪਣਾ ਉਹਨਾਂ ਨੇ ਨੱਕਾ ਨੁੱਕਾ ਲਾਇਆ, ਨੱਕੇ ਤੇ ਪਾਣੀ ਰੁਕ ਗਿਆ ਆ, ਪਾਣੀ ਨਹੀਂ ਉਤਰਿਆ ਹਾਲੀ ਵੀ ਬੰਦ ਬੰਦ ਪਰਤੇ।
ਹਲੇ ਪਾਣੀ ਉਨਾ ਹੀ ਹੈ?
ਉਨਾ ਹੀ, ਹਾਂ। ਰਾਤ ਸਾਰੀ ਰਾਤ, ਤਿੰਨ ਦਿਨ ਹੋ ਗਏ ਅੱਜ ਬੰਦੇ ਤੇ ਬੈਠਿਆਂ ਨੂੰ ਲੋਕਾਂ ਨੂੰ ਵੀ ਟੁੱਟਾ ਨਾ। ਅਸੀਂ ਵੀ ਥੈਲੇ ਲੇਜ ਲੇਜ ਕਾ ਲਾ ਰਹੇ ਹਾਂ ਉਤ- ਉਰੇ ਤੇ, ਠੀਕ ਆ। ਹਾਂ, ਮੈਂ ਮਾਰੇ ਨਰੇਗੇ ਕੇ ਪੈਸੇ ਪੈ ਜਾ ਮੈਡਮ ਜੀ, ਹੋਰ ਮਾਨੂੰ ਕਾਸ ਕੀ ਚਿੰਤਾ ਨਹੀਂ ਹੈ, ਠੀਕ ਆ।
ਸਾਡਾ ਨਰੇਗੇ 'ਚ ਕੰਮ ਕਰਿਆ ਵਾ, ਉਹ ਪੈਸੇ ਨਹੀਂ ਪਏ ਹੈ। ਹੁਣ ਵੀ ਲੱਗ ਰਹੇ ਆ ਵੀ ਹੁਣ ਵੀ ਪਤਾ ਨਹੀਂ ਕਦੋਂ ਪੈਣਗੇ ਕਦੋਂ ਨਹੀਂ। ਅਸੀਂ ਗਰੀਬ ਬੰਦੇ ਆ, ਮਜ਼ਦੂਰੀ ਕਰ ਰਹੇ ਹਾਂ, ਅਸੀਂ ਖਾਏਂਗੇ ਕਿੱਥੋਂ ਜੇ ਸਾਡੇ ਪੈਸੇ ਨਹੀਂ ਪੈਂਦੇ ਇਹ ਜਲਦੀ। ਇਹ ਜ਼ਰੂਰੀ ਖਬਰ ਪਹੁੰਚਾਉਣੀ ਆ ਉੱਪਰ ਵੀ ਇਹਨਾਂ ਕੇ ਪੈਸੇ ਕਿਉਂ ਨਹੀਂ ਪਾਉਂਦੀ ਸਰਕਾਰ। ਇਹ ਵੀ ਸੈ- ਸੈਕਟਰੀ ਕੋਲ ਜਾਂ ਹਾਂ, ਸੈਕਟਰੀ ਕਹਦੇ ਆ ਜੀ ਸਰਪੰਚ ਨਾਲ ਗੱਲ ਕਰੋ, ਮੇਟ ਨਾਲ ਕਰੋ। ਅਹ ਦੱਸ ਕਿਹਦੇ ਨਾਲ ਗੱਲ ਕਰੀਏ? ਸਰਪੰਚ ਨੇ ਯਾਰ ਮੇਟ ਨੇ ਥੋੜ੍ਹਾ ਪੈਸੇ ਪਾਣੇ ਆ, ਪਾਣੇ ਤਾਂ ਉਹਨਾਂ ਨੇ ਆ। ਇਹ ਸਾਡੀ ਅਰਜ਼ ਬੇਨਤੀ ਹੈ ਵੀ ਸਾਡੇ ਪੈਸੇ ਜਲਦੀ ਤੋਂ ਜਲਦੀ ਪੈਣੇ ਚਾਹੀਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਾਡਾ, ਮੈਂ ਸਰਦਾਰ ਗੁਰਦੀਪ ਸਿੰਘ ਪਾਲ ਜਥੇਬੰਦੀ ਤੋਂ ਬੋਲਦਾ। ਸਾਡਾ ਪੰਜ ਮਹੀਨੇ ਲਗਾਤਾਰ ਇੱਥੇ ਆਉਂਦਿਆਂ ਨੂੰ ਦੇਖਣ 'ਚ ਪਾਇਆ ਗਿਆ ਹੈ, ਵੱਖੋ ਵੱਖਰੀ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ, ਜੋ ਕਿਸਾਨਾਂ ਨੂੰ ਉਜੜਦੇ ਦੇਖ ਕੇ ਆਪੋ ਆਪਣੀ ਫੋਟੋਆਂ ਲੁਹਾ ਕੇ ਚਲੇ ਗਏ। ਕਿਸੇ ਪਾਰਟੀ ਨੇ ਕਿਸੇ ਨੂੰ ਕੋਈ ਭਰੋਸਾ ਨਹੀਂ ਦਿੱਤਾ ਕਿ ਇਸ ਘ- ਘੱਗਰ ਦਾ ਹੱਲ ਕਿਵੇਂ ਲੱਭਿਆ ਜਾਵੇ। ਅੱਜ ਤੋਂ ਨਹੀਂ, ਸਦੀਆਂ ਤੋਂ ਚੱਲਿਆ ਆ ਰਿਹਾ ਘੱਗਰ। ਉਹੀ ਘੱਗਰ ਹੈ, ਉਹੀ ਬਰਸਾਤਾਂ, ਉਹੀ ਪਾਣੀ ਹੈ। ਇਹ ਸਿਰਫ ਸ- ਜਿਹੜੀ ਪਾਣੀ ਰੋਕਣ ਦੀ ਵਿਧੀ ਹੈ, ਇਹ ਇੱਕ ਮਹਿਕਮਾ ਮਾਈਨਿੰਗ ਵਿਭਾਗ, ਮਾਈਨਿੰਗ ਵਿਭਾਗ ਦੇ ਅਫਸਰ ਜਿਹੜੇ ਇੱਥੇ ਦਸ ਬਾਰਾਂ ਆ ਕੇ ਬੈਠੇ ਹੈ, ਉਹਨਾਂ ਨੇ ਕੁਰਸੀਆਂ 'ਤੇ ਬੈਠ ਕੇ, ਨਾਲ ਉਹਨਾਂ ਦੇ ਠੇਕੇਦਾਰ ਹੈ। ਉਹਨਾਂ ਦਾ ਇਹ ਮਕਸਦ ਹੈ ਕਿ ਉਹਨਾਂ ਦਾ ਮਤਲਬ ਘੱਗਰ ਸਾਫ਼ ਕਰਨਾ ਨਹੀਂ, ਨਾ ਹੀ ਕਦੇ ਕੀਤਾ। ਉੱਨੀ ਸੌ ਉਣਾਨਵੇਂ ਦੇ ਵਿੱਚ ਅਸੀਂ ਦੇਖਿਆ, ਉਸ ਟਾਈਮ ਕੁਛ ਸਰਕਾਰ ਵੱਲੋਂ ਸਕੀਮਾਂ ਆਈ ਸੀ, ਸਾਫ਼ ਕੀਤਾ ਗਿਆ, ਉਸ ਤੋਂ ਬਾਅਦ ਨਹੀਂ। ਮੈਨੂੰ ਦੇਖਦੇ ਨੂੰ ਚਾਲੀ ਪੰਤਾਲੀ ਸਾਲ ਹੋ ਗਏ ਇਸ ਘੱਗਰ ਨੂੰ। ਇਹ ਇਸ ਤਰ੍ਹਾਂ ਜ਼ਿਮੀਂਦਾਰਾਂ ਨੂੰ ਉਜਾੜਦਾ ਰਿਹਾ, ਜਾਂ ਜ਼ਿਮੀਂਦਾਰ ਦੀ ਫਸਲ ਮਰ ਜਾਂਦੀ ਹੈ ਤਾਂ ਆਟੋਮੈਟਿਕਲੀ ਇਹਦੀ ਜਿਹੜੀ ਮਾਲੀ ਹਾਲਤ ਹੈ, ਕਿਸੇ ਨੇ ਵਿਆਹ ਕਰਨਾ ਲੜਕੀ ਦਾ, ਕਿਸੇ ਨੇ ਬੱਚੇ ਪੜ੍ਹਾਉਣੇ, ਕਿਸੇ ਨੇ ਮਕਾਨ ਬਣਾਉਣਾ, ਵੱਖ ਬਾਜ਼ਾਰ ਵੀ ਆਪਣਾ ਕਲੀਅਰ ਕਰਨਾ, ਇਹ ਸਿਰਫ ਜ਼ਿਮੀਂਦਾਰ ਦੇ ਜਿਣਸ ਦੇ ਨਾਲ ਹੀ ਹੋਣਾ। ਜੇ ਕਿਸਾਨ ਕੋਲ ਫਸਲ ਨਹੀਂ ਹੋਊਗੀ ਤਾਂ ਆਟੋਮੈਟਿਕਲੀ ਸਾਰੀ ਕੁਛ ਬੰਦ ਹੋ ਜਾਣਾ, ਬਾਜ਼ਾਰ ਵੀ ਬੰਦ ਹੋ ਜਾਊਗਾ, ਕਿਉਂਕਿ ਇਹ ਜਿਹੜਾ ਸਰਕਲ ਹੈ ਇਹ ਕਿਸਾਨੀ ਤੋਂ ਹੀ ਚੱਲਦਾ ਹੈ। ਹਾੜੀ ਸਾਉਣੀ, ਹਾੜੀ ਸਾਉਣੀ। ਮੁਲਾਜ਼ਮਾਂ ਨੂੰ ਤਾਂ ਪੱਕੀਆਂ ਤਨਖਾਹਾਂ ਮਿਲਦੀਆਂ, ਉਹ ਆਪਣੀ ਤਨਖਾਹਾਂ 'ਤੇ ਡਿਪੈਂਡ ਹੈ। ਪਰ ਜੇਕਰ ਸੋਚਿਆ ਜਾਵੇ ਕਿਸਾਨੀ ਦਾ, ਕਿਸੇ ਪਾਰਟੀ ਨੇ ਕੋਈ ਹੱਲ ਨਹੀਂ ਲੱਭਿਆ। ਅੱਜ ਪੰਜਾਬ ਡੁੱਬੇ ਨੂੰ ਇੱਕ ਮਹੀਨੇ ਦੇ ਕਰੀਬ ਹੋ ਗਏ, ਸੈਂਟਰ ਸਰਕਾਰ ਕੋਲ ਆਵਾਜ਼ ਨਹੀਂ ਪਹੁੰਚੀ। ਕੱਲ੍ਹ ਖੇਤੀਬਾੜੀ ਮੰਤਰੀ ਇੱਥੇ ਪਹੁੰਚਿਆ, ਪਹੁੰਚ ਕੇ ਵੀ ਉਹ ਕਹਿੰਦੇ ਜਾ ਕੇ ਮੀਟਿੰਗ ਰੱਖੂੰਗਾ, ਐਲਾਨ ਨਹੀਂ ਕਰ ਗਿਆ ਕੋਈ। ਤੇ ਹਾਸੋਹੀਣੀ ਗੱਲ ਹੈ ਕਿ ਖੇਤੀਬਾੜੀ ਮੰਤਰੀ ਨੇ ਵੀ ਕੋਈ ਐਲਾਨ ਨਹੀਂ ਕੀਤਾ। ਜੋ ਪੰਜਾਬ ਸਰਕਾਰ ਨੇ ਤਾਂ ਕਰਨਾ ਕੀ ਸੀਗਾ? ਵੱਖੋ ਵੱਖਰੇ ਆਪਣੀ ਪਾਰਟੀਆਂ ਦੇ ਨੁਮਾਇੰਦੇ ਆਏ ਆਪਣੀ ਪਾਰਟੀ ਦਾ ਲਾਹਾ ਲੈਣ ਵਾਸਤੇ, ਜੋ ਬੈਂ ਵੋਟ ਬੈਂਕ ਵੋਟ ਹੈ ਉਹਨਾਂ ਦਾ, ਉਹਨਾਂ ਨੂੰ ਹ- ਖੜ੍ਹਾ ਕਰਨ ਵਾਸਤੇ ਇਹ ਲੋਕ ਆਉਂਦੇ ਹੈ, ਚਲੇ ਜਾਂਦੇ ਹੈ। ਕਦੇ ਅਕਾਲੀ ਆ ਗਏ, ਕਦੇ ਕਾਂਗਰਸੀ ਆ ਗਏ, ਇਹ ਆਪ ਵਾਲੇ ਵੀ ਤੁਸੀਂ ਦੇਖ ਲਿਆ। ਸਾਨੂੰ ਤਾਂ ਦੇਖੋ ਤਿੰਨ ਪਾਰਟੀਆਂ ਹੋ ਗਈਆਂ, ਇੱਕ ਪਾਰਟੀ ਹੋਰ ਫਿਰਦੀ ਹੈ ਚੌਥੀ ਬੀਜੇਪੀ। ਉਹ ਕਹਿੰਦੇ ਵੀ ਸਾਨੂੰ ਦੇਖੋ ਅਸੀਂ ਘੱਗਰ ਦੇ ਵਾਲ ਕੱਢਾਂਗੇ, ਨਾ ਕਿਸੇ ਨੇ ਕੱਢਣੇ। ਇਹ ਤਾਂ ਆਪਣੇ ਆਪ ਇਹਨਾਂ ਨੂੰ ਹੱਲ ਹੋ ਸਕਦਾ, ਬੜਾ ਸੌਖਾ ਹੱਲ ਹੈ ਇਹਦਾ। ਜਿਹੜੀ ਇਹਦੀ ਲੰਬਾਈ ਹੈ ਦੋ ਸੌ ਉਣਾਸੀ ਕਿਲੋਮੀਟਰ ਬਣਦੀ ਹੈ, ਅਸੀਂ ਸਰਕਲ ਕੈਲਕੂਲੇਸ਼ਨ ਕਰਕੇ ਦੇਖਿਆ। ਜੇ ਇਹਨੂੰ ਸਿੱਧਾ ਕੀਤਾ ਜਾਵੇ ਤਾਂ ਸੌ ਕਿਲੋਮੀਟਰ ਦੀ ਲੰਬਾਈ ਇਹਦੀ ਘੱਟ ਜਾਣੀ ਹੈ। ਜਕ ਜੇਕਰ ਸਰਕਾਰ ਐਡੇ ਵੱਡੇ ਵੱਡੇ ਸੜਕਾਂ ਬਣਾ ਸਕਦੀ ਹੈ ਤਾਂ ਇਹ ਜ਼ਮੀਨ ਖਰੀਦ ਕੇ ਵੀ, ਇਹ ਕਿਸੇ ਜ਼ਮੀਨ ਨਹੀਂ, ਕਿਸਾਨਾਂ ਦੀ ਆਪਣੀ ਜ਼ਮੀਨ ਹੈ ਜਿਹੜੀ ਦਿਨ ਪਰ ਦਿਨ ਸਾਨੂੰ ਉਜਾੜ ਰਹੀ ਹੈ। ਜਿਹੜੇ ਘੱਗਰ ਸਾਫ਼ ਨਹੀਂ ਹੋਇਆ, ਘੱਗਰ ਦੇ ਵਿੱਚ ਦਰਖਤ ਵੀ ਖੜ੍ਹੇ ਹੈ, ਝੁੰਡ ਵੀ ਖੜ੍ਹੇ ਹੈ, ਹੋਰ ਬੰਦ ਪਿਆ ਇਸ ਤਰ੍ਹਾਂ। ਲੇਕਿਨ ਸਭ ਤੋਂ ਵੱਡਾ ਸਾਨੂੰ ਘਾਟਾ ਇਹ ਹੈ, ਜਿਹੜੇ ਮਾਈਨਿੰਗ ਵਿਭਾਗ ਹੈ, ਇਹਨੇ ਕਾਨੂੰਨ ਕਿੱਥੋਂ ਬਣਾ ਬਣਾਉਣੇ ਸਿੱਖ ਗਿਆ ਹੈ। ਜੇਕਰ ਜਿਵੇਂ ਕਿਸਾਨ ਦੇ ਖੇਤ ਵਿੱਚ ਘੱਗਰ ਟੋਆ ਪੁੱਟਦਾ, ਉਹ ਟੋਏ 'ਚ ਮਿੱਟੀ ਪੈਂਦੀ ਹੈ, ਉਹਦਾ ਸਰਕਾਰ ਦੀ ਹੋ ਜਾਂਦੀ ਹੈ।
ਜੇ ਟੋਆ ਪਿਆ ਬੰਦ ਕਰਨਾ ਹੋਵੇ, ਫਿਰ ਜ਼ਿਮੀਂਦਾਰ ਨੂੰ ਮੁੱਲ ਮਿੱਟੀ ਖਰੀਦਣੀ ਪੈਂਦੀ ਹੈ। ਮੇਰੀ ਇੱਕੋ ਇੱਕ ਬੇਨਤੀ ਹੈ ਸੈਂਟਰ ਸਰਕਾਰ ਨੂੰ, ਇਹ ਕਾਨੂੰਨ ਰੱਦ ਕਰਕੇ ਜ਼ਿਮੀਂਦਾਰਾਂ ਨੂੰ ਕ- ਮਿੱਟੀ ਪੁੱਟਣ ਦੀ ਆਗਿਆ ਦਿੱਤੀ ਜਾਵੇ ਅਤੇ ਇਹਦੇ ਬੰਦ ਬਣਾ ਕੇ ਇਹਦਾ ਹੱਲ ਲੱਭਿਆ। ਜਿਸ ਤਰ੍ਹਾਂ ਲੇਕ ਸੁਖਨਾ ਲੇਕ ਬਣਾਈ ਇਹਨਾਂ ਨੇ, ਛੇ ਛੇ ਕਿਲੋਮੀਟਰ 'ਤੇ ਇਹਦੇ ਝਾਲਾਂ ਲਾਈਆਂ ਜਾਣ, ਪੱਕੇ ਪਰੇ ਕੀਤੇ ਜਾਣ, ਪਰਿਆਂ 'ਤੇ ਸੜਕਾਂ ਬਣਨ, ਸੜਕਾਂ ਦੇ ਵਿੱਚ ਆਮ ਲੋਕ ਸੈਰ ਕਰਨ ਜਿਵੇਂ ਕਰਦੇ ਆ, ਧਰਤੀ ਸੇਮ ਆਵੇਗੀ। ਪਾਣੀ ਦਾ ਜਿਹੜਾ ਦਿਨ ਬਰ ਦਿਨ ਚਾਰ ਸੌ ਫੁੱਟ 'ਤੇ ਪਾਣੀ ਦੇ ਪਹੁੰਚ ਚੁੱਕਿਆ ਹੈ। ਸਾਡੇ ਵੀਹ ਪੱਚੀ ਫੁੱਟ 'ਤੇ ਪਾਣੀ ਹੁੰਦਾ ਸੀਗਾ ਜਦ ਅਸੀਂ ਜਨਮ ਲਿਆ ਉੱਨੀ ਸੌ ਸੱਠ ਦੇ ਵਿੱਚ, ਉਸ ਟਾਈਮ ਹੱਥ ਨਾਲ ਪਾਣੀ ਕੱਢਦੇ ਸੀ ਖੂਹ 'ਚ। ਆਹ ਚਾਰ ਸੌ ਫੁੱਟ 'ਤੇ ਪੱਚੀ ਤੀਹ ਦੀ ਮੋਟਰ ਚੱਲਦੀ ਹੈ, ਜਿਹੜੀ ਉਹ ਵੀ ਕਿਸਾਨੀ ਦੀ ਇੱਕ ਬਹੁਤ ਵੱਡਾ ਜਾਂ ਇਸ 'ਤੇ ਡਾਕਾ ਮਾਰਿਆ ਜਾ ਰਿਹਾ। ਥੱਲੇ ਹਰ ਸਾਲ ਥੱਲੇ ਟੋਟੇ ਪਾਉਣੇ ਪੈਂਦੇ ਆ। ਹਰ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਘੱਗਰ ਦਾ ਹੱਲ ਤਾਂ ਇਹੀ ਹੈ, ਤੁਸੀਂ ਲੱਭ ਸਕਦੇ ਕਿ ਇਹਦੇ ਸਿੱਧਾ ਕਰਕੇ ਇਹਦੇ ਝਾਲਾਂ ਬਣਾਈ ਜਾਣ, ਇਹਦੇ ਸਫਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰਾ ਸਿੰਘ ਪੁਆਧ ਜਥੇਬੰਦੀ ਤੋਂ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਪੁਆਧ ਜਥੇਬੰਦੀ ਦਾ। ਅਤੇ ਮੈਂ ਤਾਂ ਕਿਸਾਨੀ ਦਾ, ਕਿਸਾਨੀ ਬਾਰੇ ਗੱਲ ਕਰੀਏ, ਕਿਸਾਨੀ ਨੂੰ ਡੋਬੇ ਸੋਕੇ ਸਦਾ ਹੀ ਸਾਡਾ ਹਾਲਾਤ ਐਸੇ ਹੋ ਗਏ ਕਿ ਸਾਨੂੰ ਸੁੱਖ ਦਾ ਸਾਹ ਆਉਂਦਾ ਨਹੀਂ। ਦੇਖੋ, ਕਿਸਾਨ ਪਹਿਲੇ ਕਰਜ਼ਈ ਹੈ, ਅਗਰ ਉਹਦੀ ਇੱਕ ਫਸਲ ਮਰ ਗਈ ਤਾਂ ਉਹ ਪੰਜ ਸਾਲ ਜੋਗਾ ਹੋ ਜਾਂਦਾ। ਔਰ ਜਿਹੜਾ ਇਸ ਮੌਕੇ ਫਸਲ ਮਰਨੀ ਹੈ, ਹੁਣ ਅਸੀਂ ਜਿਹੜਾ ਜ਼ਮੀਨ, ਜਿਹੜੇ ਕਿਸਾਨਾਂ ਨੇ ਜ਼ਮੀਨ ਠੇਕੇ 'ਤੇ ਲੈ ਕੇ ਜੀਰੀ ਲਾਈ ਹੋਈ ਸੀ, ਉਹ ਪੰਜਾਹ ਹਜ਼ਾਰ ਰੁਪਇਆ ਖਰਚਾ ਕਿੱਲੇ ਦਾ ਪੈ ਚੁੱਕਿਆ। ਔਰ ਪੱਚੀ ਪਿੰਡਾਂ 'ਚ ਨੁਕਸਾਨ ਹੈ। ਪੱਚੀ ਪਿੰਡਾਂ 'ਚ ਕਿੰਨੇ ਏਕੜ ਜ਼ਮੀਨ ਹੋਏਗੀ, ਕਿੱਡਾ ਬੜਾ ਨੁਕਸਾਨ ਹੈ। ਹਜ਼ਾਰਾਂ ਹਜ਼ਾਰ ਕਰੋੜ, ਹਜ- ਕਈ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਹੈ। ਬਹੁਤ ਵੱਡਾ ਨੁਕਸਾਨ ਹੈ, ਡੰਗਰਾਂ ਦਾ, ਮਸ਼ੀਨਰੀ ਦਾ, ਬੋਰ ਖਰਾਬ ਹੋ ਗਏ, ਬਹੁਤ ਬੜਾ ਨੁਕਸਾਨ ਹੈ। ਔਰ ਸਰਕਾਰਾਂ ਸਾਡੇ ਵੱਲ ਨਹੀਂ ਦੇਖਦੀਆਂ। ਸਰਕਾਰ, ਜਿਵੇਂ ਬਾਈ ਜੀ ਨੇ ਕਿਹਾ ਕਿ ਕੱਲ੍ਹ ਆਇਆ ਸੈਂਟਰ ਦਾ ਮਿਨਿਸਟਰ, ਉਹ ਆਪਣੇ ਮੂੰਹ ਤੋਂ ਇੱਕ ਰੁਪਈਆ ਵੀ ਨਹੀਂ ਬੋਲ ਕੇ ਗਿਆ, ਕਹਿੰਦਾ ਸਲਾਹ ਕਰਾਂਗੇ ਉੱਥੇ ਜਾ ਕੇ। ਉਹ ਬੰਦਾ ਤਾਂ ਹੁਣ ਅੱਜ ਮਰਿਆ ਤੇ ਡਾਕਟਰ ਕਿਹਾ ਮੈਂ ਸਲਾਹ ਕਰਕੇ ਟੀਕੇ ਲਾਵਾਂਗਾ। ਇਹ ਕਿਸਾ- ਕਿਹੜਾ ਅਸੂਲ ਹੈ? ਇਹ ਤਾਂ ਇਹ ਨਾ, ਇਹ ਜੋ ਖਾਸ ਕਰ ਮੈਂ ਦੇਖ ਰਿਹਾ, ਜੋ ਮੇਰੀ ਜੱਜਮੈਂਟ ਹੈ ਕਿ ਪੰਜਾਬ ਨੂੰ ਦੇਖਣਾ ਨਹੀਂ ਚਾਹੁੰਦੀ ਸੈਂਟਰ ਸਰਕਾਰ। ਪੰਜਾਬ ਨੂੰ ਹਰ ਮੁੱਦੇ ਤੇ ਮਾਰਨਾ ਚਾਹੁੰਦੀ ਹੈ। ਭਾਵੇਂ ਕੋਈ ਅੱਤਵਾਦ ਦਾ ਸਮਾਂ ਸੀ, ਕਾਲਾ ਦੌਰ ਲੰਘਿਆ ਦਸ ਸਾਲ, ਉਹ ਵੀ ਸਾਡੇ ਨੌਜਵਾਨ ਮਾਰੇ। ਉਸ ਤੋਂ ਬਾਅਦ ਆ ਨਸ਼ੇ ਵਾਲਾ ਮੁੱਦਾ ਕਿੱਡਾ ਬੜਾ ਆ ਗਿਆ, ਕਿੰਨੇ ਹੀ ਨੌਜਵਾਨ ਨਸ਼ੇ ਨਾਲ ਮਾਰਤੇ। ਨਸ਼ਾ ਕਿੱਥੋਂ ਆਉਂਦਾ? ਦੋ ਨੰਬਰ ਦਾ ਕੰਮ ਕੋਈ ਕਰਕੇ ਤਾਂ ਦਿਖਾਵੇ, ਐਵੇਂ ਨਹੀਂ ਹੁੰਦਾ। ਉਹ ਕਿਸੇ ਦਾ ਆੜ 'ਚ ਹੀ ਹੁੰਦਾ, ਸਰਕਾਰਾਂ ਹੀ ਕਰਾਉਂਦੀਆਂ ਸਾਰਾ ਕੁਛ। ਤੇ ਸਰਕਾਰਾਂ ਨੇ ਬਹੁਤ ਬੱਚੇ ਮਾਰੇ, ਮੁੰਡੇ ਮਾਰੇ। ਤੇ ਆਹ ਰਹਿੰਦੀ ਖੁੰਦੀ ਹੁਣ ਹਰਿਆਣਾ ਕਸਰ ਕੱਢਦੀ, ਇਸ ਵਾਰ ਤਾਂ ਕਮਾਲ ਹੀ ਕਰਤੀ। ਮੈਂ ਹੈਰਾਨ ਇਸ ਗੱਲ ਤੋਂ, ਕਹਿੰਦਾ ਡੈਮਾਂ ਦਾ ਜਿਹੜਾ ਪ੍ਰਬੰਧ ਹੈ ਉਹ ਸੈਂਟਰ ਸਰਕਾਰ ਆਪਣੇ ਹੱਥੋਂ, ਕਹਿੰਦਾ ਸਾਨੂੰ ਚਾਹੀਦਾ, ਲੈ ਲਿਆ ਉਹਨੇ, ਆਪਣੀ ਸਿਕਿਉਰਿਟੀ ਵੀ ਲਾਤੀ, ਸਾਰੇ ਮੈਨੇਜਮੈਂਟ ਸੈਂਟਰ ਸਰਕਾਰ ਕੋਲ ਹੈ। ਜੇ ਉਹਦੇ ਕੋਲ ਪਾਣੀ ਰੋਕਣ ਦਾ ਪ੍ਰਬੰਧ ਹੈ ਤੇ ਪਾਣੀ ਛੱਡਣ ਦਾ ਫਿਰ ਕੌਣ ਇਹਦਾ ਜ਼ਿੰਮੇਵਾਰ ਕੌਣ ਹੋਏ? ਡੈਮ ਤੇ ਬੈਠੇ ਬੰਦਿਆਂ ਨੇ ਉੱਥੇ ਘੋੜਾ ਦੱਬਿਆ, ਪਾਣੀ ਛੱਡਤਾ, ਤੇ ਉਹਦਾ ਕੌਣ ਜ਼ਿੰਮੇਵਾਰ ਹੈ? ਥੱਲੇ ਛੱਡ ਕੇ ਦੁਨੀਆ ਨੂੰ ਮਾਰਨਾ ਤੁਸੀਂ।
ਕਿੰਨੀ ਦੁਨੀਆ, ਕਿੰਨਾ ਪੰਜਾਬ ਦੇ ਵਿੱਚ ਅੱਧਾ ਪੰਜਾਬ ਉਜੜ ਗਿਆ, ਕਿੰਨਾ ਨੁਕਸਾਨ ਹੈ ਡੰਗਰਾਂ ਦਾ। ਸਾਡੇ ਮੱਝਾਂ ਰੁੜ ਰੁੜ ਕੇ ਪਾਕਿਸਤਾਨ ਚਲੀ ਗਈਆਂ, ਟਰੈਕਟਰ ਚੋਰੀ ਹੋ ਗਏ, ਟਰੈਕਟਰ ਪਾਣੀ 'ਚ ਹੜ ਗਏ, ਕੋਈ ਅੰਦਾਜ਼ਾ ਹੀ ਨਹੀਂ ਹੈ। ਪੰਜਾਬ ਦਾ ਤੀਜਾ ਹਿੱਸਾ ਅੱਜ ਬੇੜਾ ਗਰਕ ਹੋਇਆ ਪਿਆ। ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡਾ ਨੁਕਸਾਨ ਹੈ। ਔਰ ਮੈਂ ਹੈਰਾਨ ਹੈ, ਜਿਵੇਂ ਵੀਰ ਜੀ ਗੱਲ ਕੀਤੀ ਕਿ ਸੈਂਟਰ ਇੱਕ ਇੱਕ ਅੱਜ ਤੱਕ ਵੀ ਇੱਕ ਲਫ਼ਜ਼ ਨਹੀਂ ਬੋਲਿਆ। ਕੱਲ੍ਹ ਇੱਕ ਮੰਤਰੀ ਆਇਆ, ਖੇਤੀ ਮੰਤਰੀ, ਉਹ ਵੀ ਐਵੇਂ ਹਾਲੀ ਤਾਂ ਮਖੌਲ ਜਿਹੀ ਕਰਕੇ ਚਲਾ ਗਿਆ। ਕੱਲ੍ਹ ਨੂੰ ਕੀ ਕਰਦੇ ਆ, ਦਿੰਦੇ ਆ ਔਰ ਕੀ ਦੇ ਦੇਣਗੇ ਜੋ ਸਰਕਾਰਾਂ ਦੇ ਮੁਆਵਜ਼ੇ। ਮੇਰੀ ਪੰਜਾਹ ਸਾਲ ਹੋ ਗਏ ਸਾਨੂੰ ਆਹ ਉਰੇ ਘੁੰਮਦਿਆਂ ਨੂੰ, ਸੱਤਰ ਸਾਲ ਦੀ ਉਮਰ ਹੈ ਮੇਰੀ, ਮੈਂ ਅੱਜ ਤੱਕ ਮੁਆਵਜ਼ਾ ਦੇਖਿਆ ਨਹੀਂ ਪੂਰਾ ਮਿਲਿਆ ਹੋਇਆ। ਦੋ ਹਜ਼ਾਰ, ਚਾਰ ਹਜ਼ਾਰ, ਹੱਦ ਪੰਜ ਹਜ਼ਾਰ ਏਕੜ ਦਾ। ਪੰਜ ਹਜ਼ਾਰ ਕੀ ਹੈ ਏਕੜ ਦਾ? ਹਜ਼ਾਰ ਰੁਪਏ ਵਿੱਘਾ, ਕੁਛ ਵੀ ਨਹੀਂ ਹੈ। ਇਹ ਮੁਆਵਜ਼ੇ ਮੁਆਵਜ਼ਾ ਕੁਛ ਨਹੀਂ। ਇਹ ਸਾਨੂੰ ਇਹ ਚਾਹੀਦਾ ਕਿ ਸਾਨੂੰ ਇਹਨਾਂ ਮਾਰਾਂ ਤੋਂ ਬਚਾਵੇ ਸਰਕਾਰ, ਮ- ਮਾਰਾਂ ਤੋਂ। ਜਿਵੇਂ ਇਹ ਗੱਲ ਹੁਣੀ ਲਾ ਲਓ, ਹੁਣ ਆਹ ਘੱਗਰ ਟੁੱਟ ਕੇ ਨਹਿਰ 'ਚ ਗਿਰ ਗਿਆ, ਉਹ ਘੱਟੋ ਘੱਟ ਵੀ ਦੋ ਕਿੱਲੇ ਵੀਹ ਵੀਹ ਫੁੱਟ ਡੂੰਘੇ ਹੋ ਜਾਣੇ ਉਹਦੇ ਜਿੱਥੋਂ ਪਾਣੀ ਗਿਰਿਆ। ਉਹ 'ਚ ਮਿੱਟੀ ਕੌਣ ਪਾਏਗਾ? ਦੋ ਕਿੱਲੇ ਜ਼ਿਮੀਂਦਾਰ ਦੇ ਖਰਾਬ ਹੋ ਗਏ ਨਾ। ਅਗਰ ਉਹੀ ਮਿੱਟੀ ਇੱਕ ਥਾਂ ਤੋਂ ਘੱਗਰ ਬਾਹਰ ਨਿਕਲਿਆ, ਉਹਨੇ ਰੇਤਾ ਕੱਢਤਾ, ਦਸ ਦਸ ਫੁੱਟ ਉਹਦੇ ਉੱਪਰ ਚੜ੍ਹਾਤਾ ਖੇਤ ਦੇ ਵਿੱਚ, ਤੇ ਉਹਨੂੰ ਮੈਨਿੰਗ ਵਾਲੇ ਕਹਿੰਦੇ ਨਾ ਜੀ ਚੱਕਣ ਨਹੀਂ ਦੇਣੀ। ਜਿੱਥੇ ਪਾਉਣੀ ਹੈ ਉਹ ਜ਼ਿਮੀਂਦਾਰ ਜੇਬ ਤੋਂ ਪਾਵੇ। ਇਹੋ ਜਿਹੇ ਐਂ ਲੱਗਦਾ ਕਿ ਜਿਵੇਂ ਕਿਸਾਨ ਨੂੰ ਮਾਰਨ ਤੇ ਤੁਲੀ ਹੋਈ ਹੈ ਸਰਕਾਰ। ਵੀ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ, ਹੁਣ ਉਹਦੇ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਉਹਨੇ ਸਾਨੂੰ ਬਿਪਤਾ ਪਾਈ ਹੈ, ਉਹੀ ਸਾਨੂੰ ਬਚਾ ਸਕਦਾ, ਸਰਕਾਰਾਂ ਦਾ ਸਾਨੂੰ ਕੋਈ ਆਸ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਅਸੀਂ ਜਾਣਿਆ ਕਿ ਉਹਨਾਂ ਨੇ ਇਹ ਬੰਨ ਕਿੰਨੀ ਮਿਹਨਤ ਤੇ ਮੁਸ਼ੱਦਦ ਨਾਲ ਇੱਕ ਵਾਰ ਫਿਰ ਤੋਂ ਖੜ੍ਹਾ ਕਰਿਆ। ਉਹ ਦੱਸ ਰਹੇ ਸੀ ਕਿ ਕਿਵੇਂ ਉਹਨਾਂ ਨੇ ਮਿੱਟੀ ਦੀ ਬੋਰੀਆਂ ਭਰ ਭਰ ਕੇ ਇੱਥੇ ਫੇਰ ਤੋਂ ਲਾਈਆਂ ਤਾਂ ਕਿ ਪਾਣੀ ਉਹਨਾਂ ਦੇ ਪਿੰਡ 'ਚ ਨਾ ਜਾ ਸਕੇ। ਇਸ ਵੇਲੇ ਇਹ ਪਾਣੀ ਜੋ ਹੈ ਉਤਰਦਾ ਨਜ਼ਰ ਆ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇ ਕੱਲ੍ਹ ਤੱਕ ਮੀਂਹ ਨਹੀਂ ਪੈਂਦਾ ਜਾਂ ਪਹਾੜਾਂ ਵੱਲੋਂ ਹੋਰ ਪਾਣੀ ਨਹੀਂ ਆਉਂਦਾ ਤਾਂ ਇਹ ਪਾਣੀ ਦਾ ਜੋ ਪੱਧਰ ਹੈ ਨਾਰਮਲ ਹੋ ਜਾਏਗਾ। BULLAND TV ਤੁਹਾਨੂੰ ਸਭ ਨੂੰ ਅਪੀਲ ਕਰਦਾ ਹੈ ਕਿ ਫਾਲਤੂ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਅਪਡੇਟਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਔਰ ਤੱਕ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।